ਰਾਗੁ ਸੋਰਠਿ ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈ ਉਦਦ, ਜਲ ਕੇਵਲ ਜਲ ਮਾਹੇ। ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂਹੀ ਮੈਂ ਨਾਹੀ। ਭਗਤਾਂ ਕੀ ਬਾਣੀ ਦੇ ਅੰਤਰਗਤ ਸ੍ਰੀ ਰਵਿਦਾਸ ਜੀਓ ਕੀ ਬਾਣੀ ਪ੍ਰਾਰੰਭ ਹੁੰਦੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਸਤਵੰਜਾ, ਛੇ ਸੌ ਅਠਵੰਜਾ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂ ਹੀ ਮੈਂ ਨਾਹੀ। ਅਰਥਾਤ ਕਿ ਅਕਾਲ ਪੁਰਖ ਵਾਹਿਗੁਰੂ ਜੀ, ਜਿੰਨਾ ਚਿਰ ਸਾਡੇ 'ਚ ਸਾਡੀ ਮੈਂ ਹੁੰਦੀ ਹੈ ਓਨਾ ਚਿਰ ਸਾਡੇ ਵਿੱਚ ਤੂੰ ਨਹੀਂ ਹੁੰਦਾ। ਜਿੰਨਾ ਚਿਰ ਸਾਡੇ 'ਚ ਸਾਡੀ ਖੁਦੀ, ਸਾਡੇ 'ਚ ਸਾਡਾ ਅਹੰਕਾਰ, ਹਉਮੈ ਹੁੰਦੀ ਹੈ, ਓਨਾ ਚਿਰ ਤੂੰ ਨਹੀਂ ਹੁੰਦਾ। ਕਹਿੰਦੇ ਅਬ ਤੂੰ ਹੀ ਮੈਂ ਨਾਹੀ, ਅਤੇ ਹੁਣ ਕੇਵਲ ਤੇ ਕੇਵਲ ਤੂੰ ਹੀ ਤੂੰ ਹੈ, ਹੁਣ ਸਾਡੇ 'ਚ ਸਾਡੀ ਮੈਂ ਨਹੀਂ ਰਹਿ ਗਈ। ਕਹਿੰਦੇ ਜਬ ਹਮ ਹੋਤੇ ਤਬ ਤੂ ਨਾਹੀ, ਅਬ ਤੂਹੀ ਮੈਂ ਨਾਹੀ। ਅਨਲ ਅਗਮ ਜੈਸੇ ਲਹਿਰ ਮੈ ਉਦਦ, ਜਲ ਕੇਵਲ ਜਲ ਮਾਹੇ। ਅਨਲ ਅਗਮ ਜੈਸੇ ਲਹਿਰ ਮੈ ਉਦਦ। ਅਨਲ ਕਹਿੰਦੇ ਹਵਾ ਨੂੰ, ਅਗਮ ਕਹਿੰਦੇ ਬੇਸ਼ੁਮਾਰ ਨੂੰ। ਜਿਵੇਂ ਬੇਸ਼ੁਮਾਰ ਹਵਾ ਦੇ ਚੱਲਣੇ ਨਾਲ, ਝੱਖੜ ਜਾਂ ਤੂਫਾਨ ਚੱਲਣੇ ਦੇ ਨਾਲ ਲਹਿਰ ਮੈ ਉਦਦ, ਸਮੁੰਦਰ ਦੀ ਹਿੱਕ ਤੇ ਲਹਿਰਾਂ ਉਤਪੰਨ ਹੁੰਦੀਆਂ ਹਨ। ਪਰੰਤੂ ਮਹਾਰਾਜ ਕਹਿੰਦੇ ਜਲ ਕੇਵਲ ਜਲ ਮਾਹੇ, ਹਵਾ ਥੰਮਣ ਤੋਂ ਉਪਰੰਤ ਕੇਵਲ ਤੇ ਕੇਵਲ ਪਾਣੀ ਦਾ ਪਾਣੀ ਹੀ ਰਹਿ ਜਾਂਦਾ, ਸਮੁੰਦਰ ਦਾ ਸਮੁੰਦਰ ਰਹਿ ਜਾਂਦਾ। ਕਹਿਣ ਤੋਂ ਭਾਵ ਜਦੋਂ ਮਾਇਆ ਰੂਪ ਹਵਾ ਚੱਲਦੀ ਹੈ ਤਾਂ ਵਾਹਿਗੁਰੂ ਰੂਪੀ ਸਮੁੰਦਰ ਦੀ ਹਿੱਕ ਤੇ ਜੀਵਾਂ ਰੂਪ ਲਹਿਰਾਂ ਉਤਪੰਨ ਹੁੰਦੀਆਂ ਹਨ। ਪਰੰਤੂ ਜਦੋਂ ਹਵਾ ਸ਼ਾਂਤ ਹੋ ਜਾਂਦੀ ਹੈ, ਮਹਾਂਪਰਲੋ ਲਿਆਉਂਦੇ ਨੇ ਮਹਾਰਾਜ, ਫਿਰ ਨਿਰਗੁਣ ਸਰੂਪ ਧਾਰ ਲੈਂਦੇ ਹਨ, ਸੁਨ ਸਰੂਪ ਧਾਰ ਲੈਂਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ, ਕਹਿੰਦੇ ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ।
ਰਹਾਉ। ਮਾਧਵੇ ਕਿਆ ਕਹੀਐ ਭਰਮ ਐਸਾ। ਹੇ ਮਾਇਆ ਦੇ ਪਤੀ ਪਰਮੇਸ਼ਰ ਜੀ, ਅਸੀਂ ਕੀ ਕਹਿਣਾ ਕਰੀਏ, ਭਰਮ ਹੈ ਹੀ ਐਸੀ ਚੀਜ਼। ਕਹਿੰਦੇ ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੋ ਜਿਹਾ ਅਸੀਂ ਕਿਸੇ ਵਰਤਾਰੇ ਨੂੰ ਮੰਨਣਾ ਕਰਦੇ ਹਾਂ, ਅਸਲ ਦੇ ਵਿੱਚ, ਯਥਾਰਥ ਦੇ ਵਿੱਚ, ਅਸਲੀਅਤ ਦੇ ਵਿੱਚ ਉਸ ਤਰ੍ਹਾਂ ਦਾ ਹੁੰਦਾ ਨਹੀਂ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਬਿਛੁਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਨਰਪਤ ਏਕ ਸਿੰਘਾਸਨ ਸੋਇਆ, ਜਿਵੇਂ ਮਹਾਰਾਜ ਕਹਿੰਦੇ ਨਰਾਂ ਦਾ ਪਤੀ ਭਾਵ ਕਿ ਰਾਜਾ ਇੱਕ ਆਪਣੇ ਸਿੰਘਾਸਨ ਦੇ ਉੱਤੇ ਬੈਠਾ ਬੈਠਾ ਹੀ ਸੌਂ ਗਿਆ, ਔਰ ਮਹਾਰਾਜ ਕਹਿੰਦੇ ਸੁਪਨੇ ਦੇ ਵਿੱਚ ਉਹ ਭਿਖਾਰੀ ਬਣ ਗਿਆ ਹੋਵੇ। ਕਹਿੰਦੇ ਅਛਤ ਰਾਜ ਬਿਛੁਰਤ ਦੁਖ ਪਾਇਆ, ਤੇ ਹੁੰਦਿਆਂ ਸੁੰਦਿਆਂ ਰਾਜ ਭਾਗ ਦੇ ਮਹਾਰਾਜ ਕਹਿੰਦੇ ਉਸਨੇ ਆਪਣੇ ਰਾਜ ਭਾਗ ਦੇ ਨਾਲੋਂ ਵਿਛੜ ਕੇ ਦੁੱਖ ਪਾਉਣਾ ਕੀਤਾ। ਸੋ ਗਤ ਭਈ ਹਮਾਰੀ, ਅਸਲ ਦੇ ਵਿੱਚ ਸਾਡੀ ਹਾਲਤ ਵੀ ਕੁਝ ਐਸੀ ਹੀ ਹੈ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਸਾਰੀ ਪ੍ਰਕਿਰਤੀ ਦਾ ਰਾਜਾ ਬਣਾਇਆ ਹੈ। ਇਸ ਧਰਤੀ ਮੈਂ ਤੇਰੀ ਸਿਕਦਾਰੀ, ਅਵਰ ਜੋਨ ਤੇਰੀ ਪਨਿਹਾਰੀ ਦੇ ਮੁਤਾਬਕ। ਪਰੰਤੂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਵਿਛੜ ਕੇ ਅਗਿਆਨਤਾ ਦੀ ਵਿਸੁਰਤੀ ਦੀ ਨੀਂਦੇ ਸੁੱਤੇ ਹੋਏ ਹਾਂ, ਹਿਰਦੇ ਰੂਪੀ ਸੇਜ ਦੇ ਉੱਪਰ, ਸਿੰਘਾਸਨ ਦੇ ਉੱਪਰ, ਔਰ ਭਿਖਾਰੀ ਬਣੇ ਹੋਏ ਹਾਂ। ਸੋ ਮਹਾਰਾਜ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਕਿਰਪਾ ਕਰਦੇ ਹਨ। ਕਹਿੰਦੇ ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਰਾਜ ਭੁਯੰਗ ਪ੍ਰਸੰਗ ਜੈਸੇ ਹੈ। ਰਾਜ ਕਹਿੰਦੇ ਨੇ ਰੱਸੀ ਨੂੰ, ਭੁਯੰਗ ਕਹਿੰਦੇ ਨੇ ਸੱਪ ਨੂੰ। ਰੱਸੀ ਅਤੇ ਸੱਪ ਦਾ ਪ੍ਰਸੰਗ ਹੈ, ਜਿਵੇਂ ਰੱਸੀ ਔਰ ਸੱਪ ਦੀ ਕਹਾਣੀ ਹੈ। ਜਿਵੇਂ ਰੱਸੀ ਔਰ ਸੱਪ ਦੀ ਕਹਾਣੀ ਕੀ ਹੈ? ਜਿਵੇਂ ਕੋਈ ਜੀਵ ਸਾਰੀ ਰਾਤ ਰੱਸੀ ਨੂੰ ਸੱਪ ਸਮਝ ਕੇ ਡਰਦਾ ਰਹੇ ਔਰ ਪਹੁ ਫੁਟਾਲਾ ਹੋਣ ਤੇ ਪਤਾ ਲੱਗੇ। ਮਹਾਰਾਜ ਕਹਿੰਦੇ ਜਿਹੜੇ ਉਪਾਧੀ ਦੇ ਦੁੱਖ ਨੇ, ਭੁਲੇਖੇ ਦੇ ਦੁੱਖ ਨੇ, ਉਹ ਵੀ ਜੀਵ ਨੂੰ ਇਵੇਂ ਹੀ ਤੰਗ ਕਰਦੇ ਹਨ। ਪਰੰਤੂ ਮਹਾਰਾਜ ਕਹਿੰਦੇ ਆਬ ਕਛ ਮਰਮ ਜਨਾਇਆ, ਹੁਣ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਨੂੰ ਥੋੜ੍ਹਾ ਥੋੜ੍ਹਾ ਮਰਮ ਅਰਥਾਤ ਭੇਦ ਜਣਾਉਣਾ ਕੀਤਾ ਹੈ। ਕਹਿੰਦੇ ਅਨਕ ਕਟਕ ਜੈਸੇ ਭੂਲ ਪਰੇ, ਅਬ ਕਹਤੇ ਕਹਿਨ ਨ ਆਇਆ।
ਅਨੇਕ ਕਟਕ ਜੈਸੇ ਭੂਲ ਪਰੇ, ਅਨੇਕਾਂ ਹੀ ਕੜੇ ਵੇਖ ਕੇ ਜਿਵੇਂ ਕੋਈ ਭੁੱਲ ਜਾਵੇ ਕਿ ਖਰੇ ਸੋਨਾ ਵੀ ਵੱਖੋ ਵੱਖਰਾ ਹੈ। ਮਹਾਰਾਜ ਕਹਿੰਦੇ ਸੋਨਾ ਅਸਲ ਦੇ ਵਿੱਚ ਇੱਕੋ ਹੀ ਹੁੰਦਾ, ਕੜੇ ਹੀ ਵੱਖੋ ਵੱਖਰੇ ਹੁੰਦੇ ਨੇ। ਮਹਾਰਾਜ ਕਹਿੰਦੇ ਹੁਣ ਸਾਨੂੰ ਵੀ ਪਤਾ ਲੱਗ ਗਿਆ। ਪਹਿਲਾਂ ਅਸੀਂ ਜੀਵਾਂ ਦੇ ਸਰੂਪਾਂ ਨੂੰ ਭਿੰਨ ਭਿੰਨ ਵੇਖ ਕੇ ਇਹ ਭੁਲੇਖਾ ਖਾ ਗਏ ਸਾਂ ਕਿ ਸ਼ਾਇਦ ਜੋਤ ਵੱਖੋ ਵੱਖਰੀ ਆ, ਪਰ ਹੁਣ ਸਾਨੂੰ ਪਤਾ ਲੱਗ ਗਿਆ ਕਿ ਜੋਤ ਇੱਕੋ ਹੀ ਆ ਅਕਾਲ ਪੁਰਖ ਵਾਹਿਗੁਰੂ ਜੀ ਦੀ। ਕਹਿੰਦੇ ਅਨਕ ਕਟਕ ਜੈਸੇ ਭੂਲ ਪਰੇ ਅਬ ਕਹਤੇ ਕਹਿਨ ਨਾ ਆਇਆ। ਤੇ ਹੁਣ ਭੇਦ ਨੂੰ ਜਾਣਨ ਤੋਂ ਉਪਰੰਤ ਤੁਹਾਡੀ ਬਾਬਤ ਅਸੀਂ ਕੁਝ ਕਹਿਣਾ ਕਰਦੇ ਹਾਂ, ਪਰੰਤੂ ਸਾਡੇ ਕੋਲੋਂ ਕਿਹਾ ਨਹੀਂ ਜਾਂਦਾ, ਤੁਹਾਡੀ ਕਥਾ ਅਕੱਥ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸਰਬੇ ਏਕ ਅਨੇਕੈ ਸੁਆਮੀ ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ ਸਹਜੇ ਹੋਏ ਸੋਈ। ਸਰਬੇ ਏਕ ਅਨੇਕੈ ਸੁਆਮੀ, ਤੇ ਸਾਰਿਆਂ ਦੇ ਵਿੱਚ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਹੀ ਅਨੇਕ ਹੋ ਕੇ ਵਰਤ ਰਿਹਾ, ਉਹ ਸੁਆਮੀ, ਉਹ ਮਾਲਕ ਪਰਮੇਸ਼ਰ। ਔਰ ਸਭ ਘਾਟ ਭੋਗਵੈ ਸੋਈ, ਸਾਰੇ ਸਰੀਰਾਂ ਰੂਪੀ ਘੜਿਆਂ ਨੂੰ, ਹਿਰਦਿਆਂ ਰੂਪੀ ਘੜਿਆਂ ਨੂੰ ਆਪ ਹੀ ਭੋਗ ਰਿਹਾ ਹੈ। ਕਹਿੰਦੇ ਕਹਿ ਰਵਿਦਾਸ ਹਾਥ ਪੈ ਨੇਰੈ ਸਹਜੇ ਹੋਏ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ, ਕਹਿੰਦੇ ਨੇ ਰਵਿਦਾਸ ਜੀ ਕਿ ਉਹ ਅਕਾਲ ਪੁਰਖ ਵਾਹਿਗੁਰੂ ਸਾਡੇ ਹੱਥਾਂ ਨਾਲੋਂ ਵੀ ਨੇੜੇ ਹੈ, ਭਾਵ ਸਾਡੇ ਸਭ ਤੋਂ ਕਰੀਬ ਹੈ, ਸਾਡੇ ਸਰੀਰ ਨਾਲੋਂ ਵੀ ਨੇੜੇ ਹੈ। ਸਹਜੇ ਹੋਏ ਸੋ ਹੋਈ। ਹੁਣ ਤੇ ਮਹਾਰਾਜ ਕਹਿੰਦੇ ਸੁਤੇ ਸਿੱਧ ਹੀ ਜੋ ਹੁੰਦਾ ਸੋ ਹੋਵੇ। ਕਹਿਣ ਤੋਂ ਭਾਵ ਕਿ ਹੁਣ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਜ਼ਾ, ਉਹਦਾ ਭਾਣਾ, ਉਹਦੀ ਮੌਜ ਪ੍ਰਵਾਨ ਹੈ। ਕਹਿੰਦੇ ਸਰਬੇ ਏਕ ਅਨੇਕੈ ਸੁਆਮੀ ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੇਰੈ ਸਹਜੇ ਹੋਏ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।